ਸਾਧ ਸੰਗਤ, ਇੱਕ ਰਾਮਗੜ੍ਹੀਆਂ ਦਾ ਤੁਹਾਨੂੰ ਲਿਖਤ ਇੱਕ ਹੋਰ ਸੁਣਾਉਂਦੇ ਆ, ਜਿਹੜੀ ਰਾਮਗੜ੍ਹੀਆਂ ਨੇ ਮੱਲਾਂ ਮਾਰੀਆਂ, ਉਹਨਾਂ ਨੇ ਕਵਿਤਾ ਦੇ ਵਿੱਚ ਇਸ ਤਰ੍ਹਾਂ ਪਰੋਇਆ ਸਾਧ ਸੰਗਤ ਰਾਮਗੜ੍ਹੀਏ ਜੱਸਾ ਸਿੰਘ ਨੇ। ਇਹ ਕਹਿੰਦੇ, ਮੱਸੇ ਰੰਗੜ ਦਾ ਵੱਢ ਕੇ ਸਿਰ ਇਹ ਸ਼ਾਨ ਹਰਮੰਦਰ ਦੀ ਬਣੇ ਨੇ ਰਾਮਗੜ੍ਹੀਏ। ਨੀਂਹ ਖਾਲਸਾ ਰਾਜ ਦੀ ਰੱਖ ਗਏ ਨੇ, ਦੂਰ ਦ੍ਰਿਸ਼ਟੀ ਦੇ ਮਾਲਕ ਨੇ ਰਾਮਗੜ੍ਹੀਏ। ਦਲ ਖਾਲਸੇ ਨੇ ਮਾਣ ਬਖਸ਼ਿਆ ਏ, ਜਾਨਾਂ ਵਾਰ ਕੇ ਬਣੇ ਨੇ ਰਾਮਗੜ੍ਹੀਏ। ਬੁੰਗੇ ਸਿੱਲ ਗਵਾਹੀਆਂ ਅੱਜ ਦਿੰਦੇ, ਜਿੱਤਾਂ ਜਿੱਤ ਕੇ ਆਏ ਨੇ ਰਾਮਗੜ੍ਹੀਏ। ਸਿੱਖ ਮਿਸਲਾਂ ਦਾ ਨਹੀਂ ਨਿਸ਼ਾਨ ਕੋਈ, ਪਏ ਅੱਜ ਵੀ ਗੱਜਦੇ ਨੇ ਰਾਮਗੜ੍ਹੀਏ। ਦਿਨ ਦੂਣੀ ਤਰੱਕੀ ਇਹ ਕਰੀ ਜਾਂਦੇ, ਮੈਦਾਨ ਛੱਡ ਕੇ ਭੱਜਦੇ ਨਹੀਂ ਰਾਮਗੜ੍ਹੀਏ। ਖਾਤਰ ਦੇਸ਼ ਦੀ ਕੌਮ ਲਈ ਰਹੇ ਲੜਦੇ, ਕਦੇ ਕੀਤੀਆਂ ਅਸੀਂ ਗੱਦਾਰੀਆਂ ਨਹੀਂ। ਦੇਸ਼ ਭਗਤਾਂ ਨੂੰ ਫੜਾ ਸਰਕਾਰ ਕੋਲੋਂ ਹਾਸਲ ਕੀਤੀਆਂ ਅਸੀਂ ਸਰਦਾਰੀਆਂ ਨਹੀਂ। ਅੱਧੀ ਖਾ ਲਈ ਸਬਰ ਸੰਤੋਖ ਦੇ ਨਾਲ, ਪਾਈਆਂ ਮਹੱਲ ਤੇ ਅਸੀਂ ਅਟਾਰੀਆਂ ਨਹੀਂ। ਨਾਲ ਅਣਖ ਗਰੀਬੀ ਕਬੂਲ ਕਰ ਲਈ, ਨਫੇ ਖੱਟੇ ਨਾ ਇਸ਼ਕ ਵਪਾਰੀਆਂ ਨਹੀਂ। ਚਾਪਲੂਸੀਆਂ ਕਰਨੀ ਮੌਜ ਮਾਣੀ, ਸੌਂ ਗਏ ਹੱਸ ਕੇ ਰੋੜਾਂ ਵੱਟਿਆਂ ਤੇ। ਜੀਪਾਂ ਵਿੱਚ ਨਹੀਂ ਬੈਠ ਕੇ ਲਏ ਝੂਟੇ, ਝੂਟੇ ਲਏ ਨੇ ਫਾਂਸੀਆਂ ਦੇ ਫੱਟਿਆਂ ਉੱਤੇ। ਭਾਵੇਂ ਰੋਲਣੇ ਚਾਹੇ ਜੰਗੀਰਦਾਰਾਂ, ਮੁੜ ਮੁੜ ਉੱਠਦੇ ਰਹੇ ਨੇ ਰਾਮਗੜ੍ਹੀਏ। ਆਜ਼ਾਦੀ ਦੇਸ਼ ਦੀ ਰੱਖਿਆ ਖਾ ਧਰਮ ਖਾਤਰ, ਰੱਖਿਆ ਧਰਮ ਖਾਤਰ ਮੂਹਰੇ ਹੋ ਕੇ ਲੜੇ ਨੇ ਰਾਮਗੜ੍ਹੀਏ। ਉੱਨਤੀ ਦੇਸ਼ ਦੀ ਸਿਰੇ ਉੱਨਤੀ ਦੇਸ਼ ਦੀ ਸਿਰੇ ਸਿਰੀ ਇਹਨਾਂ ਜਾ ਚੜ੍ਹੇ ਨੇ ਚੰਨ ਨੇ ਚੰਨ ਤੇ ਰਾਮਗੜ੍ਹੀਏ। ਦਸਾਂ ਨੋਹਾਂ ਦੀ ਕਿਰਤ ਇਮਾਨਦਾਰੀ ਕਰੀ ਜਾਂਦੇ ਨੇ ਨਿੱਤ ਰਾਮਗੜ੍ਹੀਏ। ਪੌੜੀ ਲਾ ਗਿਆਨ ਦੇ ਸਮਝ ਵਾਲੀ ਦਸਵੇਂ ਦੁਆਰ ਜਾ ਚੜ੍ਹਨਗੇ ਰਾਮਗੜ੍ਹੀਏ। ਉਹ ਦਿਨ ਦੂਰ ਨਹੀਂ ਜਦੋਂ ਜੱਗ ਵੇਖੂ, ਬੂਹੇ ਰੱਬ ਦੇ ਖੜ੍ਹਨਗੇ ਰਾਮਗੜ੍ਹੀਏ। ਦਸਾਂ ਨੋਹਾਂ ਦੀ ਸਦਾ ਹੀ ਕਿਰਤ ਕਰਦੇ, ਹੱਕੋਂ ਵੱਧ ਨਾ ਕਦੇ ਵੀ ਮੰਗਦੇ ਨਾ। ਪਾ ਕੇ ਸ਼ਰਮ ਹਯਾ ਨੂੰ ਆਪ ਝੋਲੀ, ਬੂਹੇ ਕਿਸੇ ਦੇ ਮੂਹਰੇ ਜਾ ਮੰਗਦੇ ਨਾ। ਭੁੱਖੇ ਮਰ ਜਾਣਗੇ ਐਬਰ ਅਪਮਾਨ ਦੇ ਨਾ, ਝੋਲੀ ਅੱਡ ਕੇ ਕਿਸੇ ਤੋਂ ਮੰਗਦੇ ਨਾ। ਨਾਲ ਅਣਖ ਦੇ ਮਰਨ ਕਬੂਲ ਕਰਦੇ, ਗੱਦਾਰੀ ਰੰਗ ਨਾ ਚੋਲੇ ਰੰਗਦੇ ਨਾ। ਵੇਖ ਪੜ੍ਹ ਇਤਿਹਾਸ ਦੇ ਪੰਨਿਆਂ ਨੂੰ, ਆਉਂਦਾ ਨਹੀਂ ਜੇ ਲੋਕੋ ਇਤਬਾਰ ਮੇਰਾ। ਬਲਦੀ ਸਮਾਂ ਆਜ਼ਾਦੀ ਦੀ ਹੱਸ ਕੇ ਤੇ ਸੜ ਜਾਣਗੇ ਬੰਨ੍ਹ ਕੇ ਆਪ ਸਿਹਰਾ। ਗੁਰੂ ਘਰ ਦੀ ਕੀਰਤੀ ਗਾਉਣ ਇਹ ਕਵੀ ਗਾਇਕ ਲਿਖਾਰੀ ਵੀ ਰਾਮਗੜ੍ਹੀਏ।
ਡਾਕਟਰ ਬਣ ਗਿਆਨ ਦੀ ਖੋਜ ਕਰਦੇ, ਬੜੇ ਬੜੇ ਉਪਕਾਰੀ ਨੇ ਰਾਮਗੜ੍ਹੀਏ। ਬਣੇ ਜੱਸ ਜੱਜ ਵਕੀਲ ਕਚਹਿਰੀਆਂ ਦੇ, ਉੱਚ ਕੋਟੀ ਦੇ ਖਿਡਾਰੀ ਵੀ ਰਾਮਗੜ੍ਹੀਏ। ਚੱਪਾ ਚੱਪਾ ਇਸ ਧਰਤੀ ਵੀ ਗਾਹ ਮਾਰੀ, ਨਵੀਆਂ ਕਾਢਾਂ ਨੇ ਕੱਢਦੇ ਰਾਮਗੜ੍ਹੀਏ। ਹਰ ਜਗਤ ਉਸਾਰੂ ਕੰਮ ਦੇ ਲਈ ਨਹੀਂ ਕਦੇ ਵੀ ਟਲੂਗਾ ਰਾਮਗੜ੍ਹੀਆ। ਹਿੰਦੁਸਤਾਨ ਦੀ ਗੱਲ ਤਾਂ ਰਹੀ ਪਾਸੇ, ਅਮਰੀਕਾ ਕੈਨੇਡਾ ਮਿਲੂਗਾ ਰਾਮਗੜ੍ਹੀਆ। ਭੱਠ ਵੱਲੋਂ ਭੱਠ ਬਲੇ ਆਜ਼ਾਦੀ ਦੇ ਜਦੋਂ ਲਾਟੀਂ, ਸੜੇ ਵਾਂਗ ਪਰਵਾਨੇ ਆ ਰਾਮਗੜ੍ਹੀਏ। ਭੁੱਲ ਕੇ ਕਦੇ ਨਾ ਮੰਗੀ ਭੁੱਲ ਕੇ ਵੀ, ਜੀਪਾਂ ਮਗਰ ਘੜੀਸੇ ਗਏ ਰਾਮਗੜ੍ਹੀਏ। ਦਸ਼ਮੇਸ਼ ਮਾਰ ਦਸ਼ਮੇਸ਼ ਮਾਰਗ ਬਣ ਬਣਾ ਕੇ ਅਮਰ ਹੋਏ, ਉਹ ਵੀ ਮੋਰਚਾ ਮਾਰ ਗਏ ਰਾਮਗੜ੍ਹੀਏ। ਕਈ ਲੇਖਕਾਂ ਤੁਹਮਤਾਂ ਲਾਈਆਂ ਨੇ, ਜਿਹੜੇ ਕਰ ਵਪਾਰ ਗਏ ਰਾਮਗੜ੍ਹੀਏ। ਐ ਪਰ ਥੁੱਕਿਆ ਨਾ ਚੰਨ ਨਾ ਹੋਏ ਮੈਲਾ, ਸੱਚ ਕਦੇ ਲੁਕੋਇਆ ਲੁਕਦਾ ਨਹੀਂ। ਖਿੜਿਆ ਫੁੱਲ ਖੁਸ਼ਬੂਆਂ ਵੰਡਦਾ ਏ, ਕੂਕਾਂ ਮਾਰਿਆ ਸਾਗਰ ਸੁੱਕਦਾ ਨਹੀਂ।